ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਹੀ ਪਿਆਰਾ ਸ਼ਬਦ ਗਾਇਣ ਕੀਤਾ ਗਿਆ ਹੈ ਬੀਬੀ ਜਸਬੀਰ ਕੌਰ ਜੀ ਕੋਝਿਆਂ ਵਾਲੇ ਅਤੇ ਉਹਨਾਂ ਦੇ ਜਥੇ ਵੱਲੋਂ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਸੀਸ ਤਲੀ ਤੇ ਟਿਕਾਇਆ, ਲੜਦਾ ਹਰਿਮੰਦਰ ਆਇਆ। ਸੀਸ ਤਲੀ ਤੇ ਟਿਕਾਇਆ, ਲੜਦਾ ਹਰਿਮੰਦਰ ਆਇਆ।
ਸੀਸ ਤਲੀ ਤੇ ਟਿਕਾਇਆ, ਲੜਦਾ ਹਰਿਮੰਦਰ ਆਇਆ। ਸੀਸ ਤਲੀ ਤੇ ਟਿਕਾਇਆ, ਲੜਦਾ ਹਰਿਮੰਦਰ ਆਇਆ।
ਆਪਣਾ ਬਚਨ ਪੁਗਾਇਆ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਜਿਨ੍ਹਾਂ ਦਿੱਤੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਦੋਂ ਆਰੇ ਪਾਇਆ ਚੀਰ ਤਨ ਹੋਇਆ ਲੀਰੋ ਲੀਰ। ਜਦੋਂ ਆਰੇ ਪਾਇਆ ਚੀਰ ਤਨ ਹੋਇਆ ਲੀਰੋ ਲੀਰ।
ਜਦੋਂ ਆਰੇ ਪਾਇਆ ਚੀਰ ਤਨ ਹੋਇਆ ਲੀਰੋ ਲੀਰ। ਜਦੋਂ ਆਰੇ ਪਾਇਆ ਚੀਰ ਤਨ ਹੋਇਆ ਲੀਰੋ ਲੀਰ।
ਹੋ ਗਈ ਜ਼ੁਲਮ ਦੀ ਅਖੀਰ ਤਾਂ ਵੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਮਨੀ ਸਿੰਘ ਕਟਾਵੇ ਅੰਗ ਦੱਸ ਦੱਸ ਕੇ। ਮਨੀ ਸਿੰਘ ਕਟਾਵੇ ਅੰਗ ਅੱਗੋਂ ਦੱਸ ਦੱਸ ਕੇ।
ਮਣੀ ਸਿੰਘ ਕਟਾਵੇ ਅੰਗ ਅੱਗੋਂ ਦੱਸ ਦੱਸ ਕੇ। ਮਣੀ ਸਿੰਘ ਕਟਾਵੇ ਅੰਗ ਅੱਗੋਂ ਦੱਸ ਦੱਸ ਕੇ।
ਮੁਖੋਂ ਪੜ੍ਹਦੇ ਸੀ ਬਾਣੀ ਅੱਗੋਂ ਹੱਸ ਹੱਸ ਕੇ। ਮੁਖੋਂ ਪੜ੍ਹਦੇ ਸੀ ਬਾਣੀ ਅੱਗੋਂ ਹੱਸ ਹੱਸ ਕੇ।
ਮੁਖੋਂ ਪੜ੍ਹਦੇ ਸੀ ਬਾਣੀ ਅੱਗੋਂ ਹੱਸ ਹੱਸ ਕੇ। ਮੁਖੋਂ ਪੜ੍ਹਦੇ ਸੀ ਬਾਣੀ ਅੱਗੋਂ ਹੱਸ ਹੱਸ ਕੇ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਰੰਬੀ ਸਿਰ ਵਿੱਚ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ। ਰੰਬੀ ਸਿਰ ਵਿੱਚ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ।
ਰੰਬੀ ਸਿਰ ਵਿੱਚ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ। ਰੰਬੀ ਸਿਰ ਵਿੱਚ ਵੱਜੇ ਸਿੰਘ ਸ਼ੇਰ ਵਾਂਗੂ ਗੱਜੇ।
ਮੁਖੋਂ ਵਾਹਿਗੁਰੂ ਬੋਲੇ ਸਿੱਖੀ ਧੰਨ ਹੋ ਗਈ ਆ। ਮੁਖੋਂ ਵਾਹਿਗੁਰੂ ਬੋਲੇ ਸਿੱਖੀ ਧੰਨ ਹੋ ਗਈ ਆ।
ਮੁਖੋਂ ਵਾਹਿਗੁਰੂ ਬੋਲੇ ਸਿੱਖੀ ਧੰਨ ਹੋ ਗਈ ਆ। ਮੁਖੋਂ ਵਾਹਿਗੁਰੂ ਬੋਲੇ ਸਿੱਖੀ ਧੰਨ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।